ChardiklaTimeTV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਪੰਧੇਰ Punjab updates ਦੇ ਇਸ ਖਾਸ ਬੁਲੇਟਿਨ ਤੁਹਾਡਾ ਸਵਾਗਤ ਕਰਦਾ। Punjab Vidhan Sabha ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ। ਇਸ ਤੋਂ ਬਾਅਦ ਪ੍ਰੈਸ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਹੈ ਕਿ ਇਸ ਮੁਸ਼ਕਲ ਸਮੇਂ 'ਚ ਸਰਕਾਰਾਂ ਨੂੰ ਨਿਰਪੱਖਤਾ ਨਾਲ ਕੰਮ ਕਰਨਾ ਚਾਹੀਦਾ ਹੈ ਅਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਲਈ ਸਿੱਖ ਜਥਿਆਂ ਨੂੰ ਪਾਕਿਸਤਾਨ ਜਾਣ ਤੋਂ ਨਹੀਂ ਰੋਕਣਾ ਚਾਹੀਦਾ। ਉਹਨਾਂ ਸਵਾਲ ਕੀਤਾ ਹੈ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਕ੍ਰਿਕਟ ਮੈਚ ਹੋ ਸਕਦੇ ਨੇ, ਪਰ ਧਾਰਮਿਕ ਯਾਤਰਾਵਾਂ ਤੇ ਪਾਬੰਦੀ ਕਿਉਂ ਲਗਾਈ ਗਈ ਹੈ?
ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਾ ਵੀ ਸੱਚਾ ਪਾਤਸ਼ਾਹ, ਆਹ ਜਿਹੜੇ ਹੜ੍ਹਾਂ ਨਾਲ ਤਬਾਹੀ ਹੋਈ ਹੈ, ਇਹਦੇ ਚੋਂ ਨਿਕਲਣ ਦੀ ਸਾਨੂੰ ਤਾਕਤ ਬਖਸ਼ੇ, ਅਸੀਂ ਇੱਕ ਦੂਜੇ ਦਾ ਹੱਥ ਫੜ ਕੇ ਆਪ ਜੀ ਦੀ ਕਿਰਪਾ ਸਦਕਾ ਨਿਕਲ ਸਕੀਏ ਇਸ ਮਾੜੇ ਸਮੇਂ ਦੇ ਵਿੱਚੋਂ। ਔਰ ਗੁਰੂ ਪਾਤਸ਼ਾਹ ਕੇਂਦਰ ਸਰਕਾਰ ਨੂੰ ਸੁਮੱਤ ਬਖਸ਼ਣ ਵੀ ਜੇ ਹਿੰਦੁਸਤਾਨ ਪਾਕਿਸਤਾਨ ਦਾ ਕ੍ਰਿਕਟ ਦਾ ਮੈਚ ਹੋ ਸਕਦਾ ਹੈ ਤੇ ਫਿਰ ਸਭੇ ਸਾਂਝੇਵਾਲ ਸਦਾਇਨ ਦਾ ਸੁਨੇਹਾ ਦੇਣ ਵਾਲੇ ਗੁਰੂ ਨਾਨਕ ਪਾਤਸ਼ਾਹ, ਉਹਨਾਂ ਦੇ ਗੁਰਪੁਰਬ ਤੇ ਜਾਣ ਤੇ ਜਥੇ ਨੂੰ ਵੀ ਆਗਿਆ ਦੇਣੀ ਚਾਹੀਦੀ ਹੈ।
ਭਾਰਤ ਸਰਕਾਰ ਵੱਲੋਂ ਜਿਵੇਂ ਕਿ ਗੁਰਧਾਮਾਂ ਦੇ ਦਰਸ਼ਨਾਂ ਲਈ ਪਾਕਿਸਤਾਨ ਜਥਾ ਜਾਂਦਾ, ਤੇ ਸੋ ਉਹਨਾਂ ਦੇ ਵੱਲੋਂ ਇਸ ਵਾਰ ਜਿਹੜਾ ਕਿ ਬੈਨ ਕਰ ਦਿੱਤਾ ਗਿਆ ਚਿੱਠੀ ਲਿਖੀ ਗਈ ਹੈ।
ਬਿਲਕੁਲ ਨਹੀਂ ਕਰਨਾ ਚਾਹੀਦਾ ਇਹ ਤਾਂ, ਸਗੋਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਹ ਜੇ ਤੁਸੀਂ ਮੈਚ ਕਰਾ ਸਕਦੇ ਹੋ ਤੇ ਫਿਰ ਦੂਰੀਆਂ ਮਿਟਾਉਣ ਵਾਲਾ ਕੰਮ ਕਰਨਾ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਤਾਂ ਸਾਰੀ ਦੁਨੀਆ ਦੇ ਸਾਂਝੇ ਹੈ, ਸੋ ਉਹਨਾਂ ਦੇ ਗੁਰਪੁਰਬ ਤੇ ਜਾਣ ਦਾ ਆਗਿਆ ਦੇਣੀ ਚਾਹੀਦੀ।
ਅੱਜ ਰਾਹੁਲ ਗਾਂਧੀ ਦਾ ਪੰਜਾਬ ਦੌਰਾ ਹੈ, ਕਿਵੇਂ ਦੇਖਦੇ ਹੋ?
ਪੰਜਾਬ 'ਚ ਆਏ ਭਿਆਨਕ ਹੜ੍ਹਾਂ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਦੇ ਤਹਿਤ ਪੰਜਾਬ ਸਰਕਾਰ ਦੇ ਸਾਰੇ ਮੰਤਰੀ, ਐਮਐਲਏ, ਐਮਪੀ ਅਤੇ ਪੰਜਾਬ ਸਰਕਾਰ ਦੇ ਸਾਰੇ ਅਧਿਕਾਰੀ ਹੜ੍ਹ ਪੀੜਤਾਂ ਨੂੰ ਮਦਦ 'ਚ ਲੱਗੇ ਹੋਏ ਨੇ ਅਤੇ ਲਗਾਤਾਰ ਲੋਕਾਂ ਨੂੰ ਲੋੜੀਂਦੀਆਂ ਚੀਜ਼ਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਇਸੇ ਸਿਲਸਿਲੇ ਤਹਿਤ ਅਜਨਾਲਾ ਤੋਂ ਵਿਧਾਇਕ ਅਤੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਤੇ ਅੱਜ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਅਜਨਾਲਾ ਦੇ ਉਸ ਇਲਾਕੇ 'ਚ ਪਹੁੰਚੇ ਜਿੱਥੇ ਕਿਸਾਨਾਂ ਨੂੰ ਹੜ੍ਹ ਦੌਰਾਨ ਬਰਬਾਦ ਹੋਈ ਝੋਨੇ ਦੀ ਫਸਲ ਦੀ ਪਰਾਲੀ ਕਟਵਾਉਣ ਲਈ ਯੂਪੀ ਤੋਂ ਮਸ਼ੀਨਾਂ ਮੰਗਵਾਉਣੀਆਂ ਪਈਆਂ। ਇਸ ਦੌਰਾਨ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਹੈ ਕਿ ਇਹਨਾਂ ਕਿਸਾਨਾਂ ਵੱਲੋਂ ਆਪਣੀ ਝੋਨੇ ਦੀ ਪਰਾਲੀ ਨੂੰ ਇਕੱਠਾ ਕਰਨ ਲਈ ਯੂਪੀ ਤੋਂ ਮਸ਼ੀਨਾਂ ਮੰਗਵਾਉਣੀਆਂ ਪਈਆਂ ਤੇ ਜੋ ਪਰਾਲੀ ਨੂੰ ਜਲਦ ਤੋਂ ਜਲਦ ਇਕੱਠਾ ਕਰਕੇ ਕਣਕ ਬੀਜੀ ਜਾ ਸਕੇ। ਇਸ ਦੌਰਾਨ ਉਹਨਾਂ ਨੇ ਕੇਂਦਰ ਤੋਂ 20,000 ਕਰੋੜ ਅਤੇ ਅਜਨਾਲਾ ਹਲਕੇ ਲਈ 2000 ਕਰੋੜ ਰੁਪਏ ਦੇ ਸਪੈਸ਼ਲ ਫੰਡ ਦੀ ਮੰਗ ਕੀਤੀ ਹੈ।
ਸਾਹਿਬ ਵਿਧਾਨ ਸਭਾ ਹਲਕਾ ਅਜਨਾਲੇ ਦੇ ਚੱਕ ਫੂਲਾ ਪਿੰਡ ਦੇ ਵਿੱਚ ਖੜੇ ਆ। ਇਹ ਕਿਸਾਨ ਖੜੇ ਆ ਵਿਚਾਰੇ ਸੁਖਚੈਨ ਸਿੰਘ ਹੋਣੀ, ਜਿਨ੍ਹਾਂ ਦੀ ਪੈਲੀ ਆ।
ਇੱਥੇ 6-6 7-7 ਫੁੱਟ ਪਾਣੀ ਸੀਗਾ, ਸਭ ਝੋਨੇ ਬਰਬਾਦ ਹੋ ਗਿਆ। ਤਰਾਸਦੀ ਦੇਖੋ ਅੰਨਦਾਤਾ ਦੀ ਕਿ ਆਪਣੀ ਜਦੋਂ ਫਸਲ ਹੁੰਦੀ ਆ, ਝੋਨਾ ਹੁੰਦਾ, ਆਪਾਂ ਉਦੋਂ ਝੋਨੇ ਦੀ ਵਢਾਈ ਦਿੰਦੇ ਆ 3000, 3500, 4000। ਹੁਣ ਆਪਾਂ ਪਰਾਲੀ ਗਾਲਣ ਦਾ 5000 ਰੁਪਇਆ ਦੇ ਰਹੇ ਆ। ਇਹ ਮਸ਼ੀਨਾਂ ਯੂਪੀ ਤੋਂ ਆਈਆਂ, 5000 ਰੁਪਇਆ ਲੈ ਰਹੇ ਆ। ਪਰ ਦੇਸ਼ ਦੇ ਹਾਕਮ ਸੁੱਤੇ ਆ। ਦੇਸ਼ ਦੇ ਹਾਕਮਾਂ ਨੇ ਕੋਈ ਤਰਸ ਨਹੀਂ ਖਾਧਾ ਸਾਡੇ ਤੇ। ਉਹਨਾਂ ਨੂੰ ਮਾਸਾ ਤਰਸ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਕਿਸਾਨ ਲਈ ਬਾਂਹ ਫੜੀਏ। ਪੰਜਾਬ ਦੇ ਕਿਸਾਨ ਨੇ ਇਹ ਦੇਸ਼ ਨੂੰ ਅੰਨ ਦਾ ਅੰਨ ਪੈਦਾ ਕਰਕੇ ਦਿੱਤਾ, ਆਪਣੇ ਪੁੱਤ ਜਵਾਨ ਕਰਕੇ ਫੌਜ ਦੇ ਵਿੱਚ ਭਰਤੀ ਕਰਾ ਕੇ ਬਾਰਡਰਾਂ ਤੇ ਖਿਲਾਰੇ। ਸਰ, ਅੱਜ ਸਰ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ। ਦੇਖੋ ਤੁਸੀਂ ਹੁਣ ਕਿਤੇ ਮੋਦੀ ਦੇਖਦਾ ਹੋਵੇ ਤਾਂ ਉਹਨੂੰ ਮਕਾ ਅੱਜ ਤਾਂ ਦੇਖ, ਮੈਂ ਤੈਨੂੰ ਤਾਂ ਕਿਹਾ ਸੀ ਮੋਦੀ ਸਾਹਿਬ ਕਿ 2000 ਕਰੋੜ ਰੁਪਈਆ ਦੇ ਕੇ ਜਾਓ ਸਾਨੂੰ ਅਜਨਾਲੇ ਨੂੰ। ਆ ਪਰਾਲੀ ਸਾਂਭਣ ਲਈ ਵੀ ਅਸੀਂ 5000 ਏਕੜ ਦਾ ਦੇ ਰਹੇ ਹਾਂ ਪਰਾਲੀ ਸਾਂਭਣ। ਬਹੁਤ ਮਨ ਜਿਹੜਾ ਉਹ ਦੁਖੀ ਹੋ ਗਿਆ। ਕਿੱਦਾਂ ਦੇ ਦਿਨ ਆ ਗਿਆ ਕਿ ਅਸੀਂ ਪਰਾਲੀਆਂ ਵਢਾ ਰਹੇ ਆਪਾਂ। ਐਦਾਂ ਦੇ ਦਿਨ ਵੇਖਣ ਨੂੰ ਆਉਣੇ ਸੀ।
ਬਿਲਕੁਲ ਪੱਤਲ ਪੈ ਗਈ ਹੈ, ਝੋਨੇ ਨਿਸ਼ਾਨ ਬਹੁਤ।
ਸਭ ਪੱਤਲ ਪੈ ਗਈ, ਸਭ ਬਰਬਾਦ ਹੋ ਗਿਆ। ਇਹ ਤਾਂ ਇਹਨਾਂ ਨੇ ਕਣਕ ਬੀਜਣੀ ਵਿਚਾਰਿਆਂ ਨੇ, ਇਹ ਪਰਾਲੀ ਵਢਾ ਰਹੇ ਹੁਣ। ਇਸ ਕਰਕੇ ਮੇਰੀ ਅੱਜ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਆ ਕਿ ਜੇ ਥੋੜਾ ਬਹੁਤਾ ਕਿਤੇ ਤੁਹਾਡੇ 'ਚ ਬੰਦਿਆਂ ਵਾਲੀ ਗੱਲ ਹੈਗੀ ਆ, ਥੋੜੀ ਬਹੁਤੀ ਕਿਤੇ ਇਨਸਾਨੀਅਤ ਜਿੰਦੀ ਹੈ, ਜੇ ਮੋਦੀ 'ਚ ਥੋੜੀ ਬਹੁਤੀ ਮਨੁੱਖਤਾ ਜਿੰਦੀ ਆ, ਇੰਨਾ ਕਿਸਾਨਾਂ ਵੱਲ ਵੇਖੋ। ਮੋਦੀ ਜੀ, ਤੁਸੀਂ ਜਿਹੜਾ 1600 ਕਰੋੜ ਰੁਪਈਆ ਦੇ ਕੇ ਗਏ, ਉਹਦੇ ਵੀ 16 ਰੁਪਈਏ ਅਜੇ ਤੱਕ ਨਹੀਂ ਆਏ। ਮੈਂ ਤੁਹਾਨੂੰ ਬੇਨਤੀ ਕਰੂੰਗਾ, ਪੰਜਾਬ ਨੂੰ 20,000 ਕਰੋੜ ਰੁਪਈਆ ਦਿਓ, ਪੰਜਾਬ ਦਾ 60,000 ਕਰੋੜ ਰੁਪਈਆ ਬਕਾਇਆ ਦਿਓ, ਪਰ ਅਜਨਾਲੇ ਨੂੰ ਸਾਡਾ 2000 ਕਰੋੜ ਰੁਪਈਆ ਦਿਓ। ਦੇਖੋ, ਅਸੀਂ ਹੁਣ ਯੂਪੀ ਤੋਂ ਮਸ਼ੀਨਾਂ ਲਿਆਏ ਆਪਣੀਆਂ ਪਰਾਲੀਆਂ ਵੱਢਣ ਲਈ, ਸਾਡੀਆਂ ਕੰਬਾਈਨਾਂ ਨੇ ਵੀ ਨਹੀਂ ਇਹਦੇ 'ਚ ਚੱਲਣਾ।
ਧਾਲੀਵਾਲ ਸਾਹਿਬ, ਇਸ ਸੱਕੀ ਨਾਲੇ ਦੇ ਵਿੱਚ ਪਾਣੀ ਆਉਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜੇ ਇਸ ਬੈਲਟ ਦੀ ਗੱਲ ਕੀਤੀ ਜਾਵੇ, ਗਿਰਦਾਵਰੀ ਦਾ ਕਿਵੇਂ ਰਹੇਗਾ ਇਹਨਾਂ ਦੇ ਸਟੇਟ?
ਨਹੀਂ, ਗਿਰਦਾਵਰੀ ਤਾਂ ਕਰਾਵਾਂਗੇ। ਉਹ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਕਿਹਾ 20-20 ਹਜ਼ਾਰ ਏਕੜ ਦਾ, ਉਹ ਤੇ ਦੇਵਾਂਗੇ। ਗਿਰਦਾਵਰੀਆਂ ਸ਼ੁਰੂ ਹੋ ਗਈਆਂ, ਗਿਰਦਾਵਰੀ ਕਰਾਵਾਂਗੇ ਔਰ ਹਰ ਕਿਸਾਨ ਨੂੰ 15 ਅਕਤੂਬਰ ਤੋਂ ਪਹਿਲਾਂ ਮੁਆਵਜ਼ਾ ਦੇ ਦਾਂਗੇ।
Punjab updates 'ਚ ਅੱਜ ਲਈ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.